ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੱਲ ਬੀਤੇ ਕੱਲ ਇੱਕ ਨਾਨਕਸਰ ਵਾਲੇ ਬਾਬੇ ਲੱਖੇ ਦੀ ਗੱਡੀ ਦੀ ਜਿਹੜੀ ਟੱਕਰ ਹੈ ਇੱਕ ਐਕਟਿਵਾ ਸਕੂਟਰੀ ਨੂੰ ਵੱਜਦੀ ਹੈ, ਜਿਸ ਦੇ ਵਿੱਚ ਐਕਟਿਵਾ ਸਕੂਟਰੀ ਤੇ ਸਵਾਰ ਮਹਿਲਾ ਅਤੇ ਉਸ ਦਾ ਪਤੀ ਜਾਂ ਸਵਾਰ ਸਨ, ਤਾਂ ਉਸ ਦੀ ਪਤਨੀ ਦੀ ਤਾਂ ਮੌਕੇ ਤੇ ਹੀ ਮੌਤ ਦੱਸੀ ਜਾ ਰਹੀ ਹੈ। ਪਤੀ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ, ਜਿਸ ਨੂੰ ਪਹਿਲਾਂ ਮੋਗਾ ਦੇ ਸਿਵਲ ਹਸਪਤਾਲ ਲਿਜਾਇਆ ਜਾਂਦਾ, ਉਸ ਤੋਂ ਬਾਅਦ ਉਸ ਨੂੰ ਲੁਧਿਆਣੇ ਰੈਫਰ ਕਰ ਦਿੱਤਾ ਜਾਂਦਾ ਹੈ। ਪਰ ਬੜੀ ਮੰਦਭਾਗੀ ਜਿਹੜੀ ਹੈਗੀ ਘਟਨਾ ਵਾਪਰੀ ਹੈ, ਉਸ ਦੇ ਵਿੱਚ ਉਸ ਦੇ ਪਤੀ ਦੀ ਵੀ ਜਿਹੜੀ ਮੌਤ ਹੋ ਜਾਂਦੀ ਹੈ। ਇਹ ਮੌਤ ਐਕਟਿਵਾ ਸਕੂਟਰੀ ਨੂੰ ਟੱਕਰ ਵੱਜਣ ਦੇ ਕਾਰਨ ਹੁੰਦੀ ਹੈ। baba lakha ਸਿੰਘ ਦੀ ਗੱਡੀ ਪਿੱਛੋਂ ਜਿਹੜੀ ਹੈਗੀ ਆ ਕੇ ਸਕੂਟਰੀ ਨੂੰ ਜਿਹੜੀ ਟੱਕਰ ਮਾਰਦੀ ਹੈ, ਜਿਸ ਦੇ ਵਿੱਚ ਪਤੀ ਪਤਨੀ ਗੰਭੀਰ ਜ਼ਖਮੀ ਹੋ ਜਾਂਦੇ ਹਨ। ਪਤਨੀ ਤਾਂ ਮੌਕੇ ਤੇ ਹੀ ਦਮ ਤੋੜ ਜਾਂਦੀ ਹੈ, ਪਤੀ ਨੂੰ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਜਾਂਦਾ ਹੈ, ਜਿੱਥੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗਦਾ ਹੈ ਕਿ ਉਸ ਲੜਕੀ ਦਾ ਪਤੀ ਵੀ ਜਿਹੜਾ ਹੈਗਾ ਦਮ ਤੋੜ ਗਿਆ। ਇੱਥੇ ਦੱਸ ਦਈਏ ਤੁਹਾਨੂੰ ਕਿ ਜਿਹੜੀ ਉਹ ਲੜਕੀ ਸਕੂਟਰੀ ਤੇ ਸੀ, ਉਹ ਚਾਰ ਮਹੀਨਿਆਂ ਦੀ ਗਰਭਵਤੀ ਵੀ ਸੀਗੀ। ਸੋ ਇਸ ਦੇ ਵਿੱਚ ਦੋ ਨਹੀਂ ਤਿੰਨ ਜਣਿਆਂ ਦੀ ਜਿਹੜੀ ਹੈਗੀ ਆ ਮੌਤ ਕਹਿ ਸਕਦੇ ਆ। ਸੋ ਇਹ ਕਾਫਲਾ baba lakha ਸਿੰਘ ਨਾਨਕਸਰ ਵਾਲੇ ਉਹਨਾਂ ਦੀ ਗੱਡੀਆਂ ਦਾ ਸੀ। ਜਿਹੜੀ ਗੱਡੀ ਦੇ ਵਿੱਚ ਬਾਬਾ ਸਵਾਰ ਸਨ, ਉਸ ਗੱਡੀ ਨੇ ਟੱਕਰ ਜਿਹੜਾ ਐਕਟਿਵਾ ਸਕੂਟਰੀ ਨੂੰ ਮਾਰੀ ਹੈ। ਸੋ ਪਿੰਡ ਵਾਸੀਆਂ ਦਾ ਜਦੋਂ ਗੁੱਸਾ ਭੜਕਿਆ, ਉਹਨਾਂ ਨੇ ਰੋਡ ਨੂੰ ਜਾਮ ਕੀਤਾ, ਬਾਬਿਆਂ ਦੇ ਕਾਫਲੇ ਨੂੰ ਘੇਰ ਲਿਆ ਔਰ ਕਾਫੀ ਜਦੋਜਹਿਦ ਤੋਂ ਬਾਅਦ ਆਖਿਰਕਾਰ ਇਨਸਾਫ ਲੈਣ ਦੇ ਵਿੱਚ ਜਿਹੜੇ ਕਾਮਯਾਬ ਹੋਏ ਨੇ, ਉਹ baba lakha ਸਿੰਘ ਅਤੇ ਇੱਕ ਜਿਹੜਾ ਧਰਮਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਕੋਠੇ ਸ਼ੇਰ ਜੰਗ ਸਿੰਘ ਦਾ, ਉਸ ਤੇ ਪਰਚਾ ਦਰਜ ਕੀਤਾ ਗਿਆ ਹੈ। baba lakha ਸਿੰਘ ਤੇ ਪਰਚਾ ਦਰਜ ਹੋ ਗਿਆ ਹੈ। ਐਫ ਆਰ I number ਚੌਦਾਂ ਹੈ ਜਿਹੜਾ ਇਹ ਸਾਰਾ ਐਫ ਆਰ I ਦਾ ਜਿਹੜਾ ਰਿਕਾਰਡ ਵਿੱਚ ਦਰਜ ਕੀਤਾ ਗਿਆ। ਜਿਹੜਾ ਇਹ ਸ਼ਿਕਾਇਤ ਕੀਤੀ ਹੈ ਇਹ ਮੇਜਰ ਸਿੰਘ ਪੁੱਤਰ ਬਹਾਦਰ ਸਿੰਘ ਪਿੰਡ ਨਿੱਧਾ ਵਾਲਾ, ਉਹਨਾਂ ਵੱਲੋਂ ਇਹ ਜਿਹੜਾ ਹੈਗਾ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਜਿਹੜੀ ਗੱਲਬਾਤ ਵੀ ਹੋਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਐਫ ਆਰ I the copy ਵੀ ਤੁਹਾਨੂੰ ਨਾਲ ਦਿਖਾਵਾਂਗੇ ਕਿ ਇਹ ਜਿਹੜਾ ਹੈਗਾ ਪਰਚਾ ਦਰਜ ਹੋ ਗਿਆ ਹੈ। ਸੋ ਦੇਖਦੇ ਰਹੋ ਨਿਊਜ਼ ਪੰਜਾਬ ਦੀ ਚੈਨਲ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਐਕਸੀਡੈਂਟ ਹੋਇਆ ਸੀਗਾ ਅੱਜ, ਕੀ ਅਹ, ਕਿੰਨੇ ਕੁ ਜਾਣੇ ਦੀ ਮੌਤ ਹੋਈ ਹੈ ਜੀ?
ਹਾਂਜੀ, ਉਹ ਬਲਕਾਰ ਸਿੰਘ ਜੀ ਸੀਗਾ ਤੇ ਪਹਿਲਾਂ ਉਹਦੇ ਕ- ਲਵਜੀਤ ਕੌਰ ਸੀਗੀ ਜੀ। ਤੇ ਉਹ ਦੂਜਾ ਇੱਥੇ ਆਪਣਾ ਨਾ ਥਾਣੇ ਤੋਂ ਪਿੱਛੇ ਪੰਪ ਦੇ ਸਾਹਮਣੇ ਦੇ ਵਿੱਚ, ਤੇ ਉਹਦੀ ਗੱਡੀ ਸੀਗੀ, ਉਹਦੇ ਦੂਜਾ ਐਕਟਾ ਦੇ ਗੱਡੀ ਤੇ ਸੀਗਾ ਆਪਦੇ ਟੈਕਸੀ ਤੇ, ਤੇ ਉਹ ਜੀ ਗੱਡੀ ਸੀਗੀ ਵੱਡੀ, ਕਿਹੜੀ ਗੱਡੀ ਇਹ ਪਿੰਦਰ ਡਰਾਈਵਰ ਸੀਗੀ, ਤੇ ਉਹ ਜੀ ਇੰਨੀ ਤੇਜ਼ ਸੀਗੀ ਬਸ ਉੱਪਰ ਹੀ ਚੜ੍ਹ ਗਈ ਤੇ ਬ- ਕੁੜੀ ਬਹੁਤ ਭੁੜਕ ਗਈ ਜੀ, ਤੇ ਕੁੜੀ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਕਿਹੜੇ ਪਿੰਡ ਦੇ ਸੀਗੇ ਜੀ?
ਨਿਧਾਂ ਵਾਲਾ ਸੀਗਾ ਜੀ।
ਮੁੰਡਾ ਪਤੀ ਪ- ਘਰ ਵਾਲਾ ਘਰ ਵਾਲੀ ਸੀਗੇ?
ਹਾਂਜੀ, ਪਤਨੀ ਪਤਨੀ ਸੀ ਜੀ ਦੋਨੋਂ।
ਪਤੀ ਦੀ ਹਾਲਤ ਕਿਸ ਤਰ੍ਹਾਂ ਮੁੰਡੇ ਦੀ?
ਹਾਂਜੀ, ਉਹਦੀ ਵੀ ਜੀ ਲੁਧਿਆਣੇ ਜਾ ਕੇ ਡੈਥ ਹੋ ਗਈ ਜੀ।
ਤੇ ਪ੍ਰੈਗਨੈਂਟ ਸੀਗੀ ਲੜਕੀ ਜੀ?
ਹਾਂਜੀ, ਪ੍ਰੈਗਨੈਂਟ ਸੀਗੀ ਜੀ।
ਕਿੰਨੇ ਮਹੀਨੇ ਦੀ?
ਸੀਗੀ ਇਤਨਾ ਚੌਂਕ ਮਹੀਨਾ ਜੀ।
ਹੂੰ, ਕੀ ਹੁਣ ਪਰਿਵਾਰਕ ਮੈਂਬਰਾਂ ਨੇ ਜਾਮ ਜਾਮ ਵੀ ਕੀਤਾ ਸੀਗਾ, ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਲੱਖਾ ਸਿੰਘ ਤੇ ਪਰਚਾ ਹੋਣਾ ਚਾਹੀਦਾ ਜੀ।
ਲੱਖਾ ਸਿੰਘ ਕੌਣ ਹੈ ਜੀ?
ਲੱਖਾ ਸਿੰਘ ਬਾਬਾ ਜਿਹੜਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਹਾਂ, ਉਹ ਵਿੱਚ ਸੀ, ਗੱਡੀ ਆਪ ਚਲਾਉਂਦੇ ਸੀਗੇ।
ਹੂੰ। ਹੂੰ, ਤੇ ਹੋਰ ਕਿੰਨੇ ਜਾਣੇ ਸੀ ਗੱਡੀ 'ਚ?
ਗੱਡੀ ਚਾਰ ਜਣੇ ਸੀ।
ਹੂੰ।
ਹਾਂਜੀ, ਤਿੰਨ ਗਨਮੈਨ ਸੀਗੇ।
ਪੁਲਿਸ ਕੀ ਕਹਿੰਦੀ ਹੈ ਜੀ ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ?
ਹਾਲੇ ਤਾਂ ਕੋਈ ਭਰੋਸਾ ਨਹੀਂ ਦਿੱਤਾ ਜੀ ਪੁਲਿਸ ਨੇ। ਨਹੀਂ, ਅਸੀਂ ਵਾਪਸ ਮੁੜਦੇ ਹਾਂ ਗਿਆਰਾਂ ਪਿੰਡ ਨੂੰ ਤੇ ਬਾਅਦ ਚ ਕਰਦੇ ਹਾਂ।